ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਮੌਕੇ ਤੇ ਪਹੁੰਚ ਚੁੱਕੇ ਨੇ, ਜਿਸ ਜਗ੍ਹਾ ਤੇ ਇਹ
ਲਓ ਸਰ, ਲਓ ਸਰ।
ਜਿਹੜੀ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਮਾਨਯੋਗ ਸੀਐਮ ਸਾਹਿਬ ਦੀ, ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਪਹਿਲਾਂ ਵੀ ਬਹੁਤ ਸਾਰੇ ਗੈਂਗਸਟਰਸ ਤੇ ਡਰੱਗ ਫਰੰਟ ਤੇ ਤੁਹਾਨੂੰ ਪਤਾ ਹੀ ਹੈ ਕਾਫੀ ਰਿਕਵਰੀਜ਼ ਹੋਈਆਂ ਇਲੀਗਲ ਆਰਮਸ ਦੀਆਂ ਔਰ ਕਈ ਗੈਂਗ ਬਸਟ ਹੋਏ ਆ। ਸ਼ੱਕੀ ਪੁਰਸ਼ਾਂ ਦੀ ਜਿਹੜੀ ਚੈਕਿੰਗ ਉਹਦੇ ਵਿੱਚ ਰੈਗੂਲਰਲੀ ਅਸੀਂ ਚੈਕਿੰਗ ਕਰਦੇ ਹਾਂ। ਕੱਲ ਵੀ ਨਾਕਾਬੰਦੀ ਦੇ ਆਰਡਰ ਸੀਗੇ ਸਾਰੇ ਡਿਸਟ੍ਰਿਕਟ ਦੇ ਵਿੱਚ ਤੇ ਇਹ ਭਗਤਾਂ ਵਾਲੀ ਮੰਡੀ ਜਿਹੜਾ ਦਾਣਾ ਮੰਡੀ ਹੈ, ਡੰਪ ਵਾਲੀ ਸਾਈਡ ਤੋਂ ਪਰਲੇ ਪਾਸੇ ਤੋਂ ਇੱਕ ਮੋਟਰਸਾਈਕਲ ਸਵਾਰ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਤੇ ਫਾਇਰ ਕੀਤਾ। ਸੈਲਫ ਡਿਫੈਂਸ ਦੇ ਵਿੱਚ ਜਿਹੜਾ ਏਐਸਆਈ ਸਕੱਤਰ ਸਿੰਘ ਸੀ ਗੇਟ ਹਕੀਮਾ ਥਾਣੇ ਦਾ, ਉਹਨੇ ਆਪਣੇ ਨੌਂ ਐਮਐਮ ਜਿਹੜਾ ਸਰਵਿਸ ਪਿਸਟਲ ਹੈ ਉਹਦਾ ਫਾਇਰ ਵਾਪਸ ਕੀਤਾ ਜੋ ਕਿ ਉਹਦੇ ਲੈਗ ਦੇ ਉੱਤੇ ਲੱਗਿਆ। ਕੱਲ ਕਿਉਂਕਿ ਬਾਰਿਸ਼ ਦੇ ਕਰਕੇ ਉੱਥੇ ਚਿੱਕੜ ਵੀ ਸੀਗਾ, ਪਹਿਲਾਂ ਮੋਟਰਸਾਈਕਲ ਸਲਿੱਪ ਹੋਇਆ ਤੇ ਉਸ ਤੋਂ ਬਾਅਦ ਉਹਨੂੰ ਕਾਬੂ ਵੀ ਕਰ ਲਿਆ ਗਿਆ। ਉਹਦੀ ਜਿਹੜੀ ਹੈ ਜਿਹੜੀ ਸਰਚ ਤੋਂ ਬਾਅਦ ਦੋ ਪਿਸਟਲ ਮਿਲੇ ਨੇ, ਇੱਕ ਨੌਂ ਐਮਐਮ ਗਲੌਕ, ਇੱਕ ਪੁਆਇੰਟ ਤਿੰਨ ਜ਼ੀਰੋ ਬੋਰ ਚਾਈਨੀਜ਼ ਸਟਾਰ ਪਿਸਟਲ। ਜਿਹੜਾ ਉਹ ਜਿਹੜਾ ਸਟਾਰ ਪਿਸਟਲ ਉਹ ਵਿਦਆਊਟ ਮੈਗਜ਼ੀਨ ਹੈ ਤੇ ਅੱਠ ਜ਼ਿੰਦਾ ਕਾਰਤੂਸ ਮਿਲੇ ਨੇ ਗਲੌਕ ਨੌਂ ਐਮਐਮ ਦੇ। ਤੇ ਇਹਦੇ 'ਚ ਇਹਦੀ ਪਛਾਣ ਜਿਹੜੀ ਹੈ ਦੋਸ਼ੀ ਦੀ ਵਿਕਰਮਜੀਤ ਸਿੰਘ ਭਖਨੇ ਦਾ ਹੈਗਾ, ਥਾਣਾ ਘਰਿੰਡਾ, ਅੰਮ੍ਰਿਤਸਰ ਰੂਰਲ। ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਗਿਆਰਾਂ ਛੇ ਨੂੰ ਜਿਹੜੀ ਅੰਮ੍ਰਿਤਸਰ ਰੂਰਲ ਪੁਲਿਸ ਪਾਰਟੀ ਦੀ ਇੱਕ ਪੰਜ ਕਿਲੋ ਹੀਰੋਇਨ ਬਰਾਮਦ ਕੀਤੀ ਸੀ, ਉੱਥੇ ਗੋਲੀ ਚੱਲ ਗਈ ਸੀ ਡਰੱਗ ਸਮਗਲਰਸ ਵੱਲੋਂ, ਪੁਲਿਸ ਦੇ ਉੱਤੇ ਫਾਇਰ ਕੀਤਾ ਗਿਆ ਸੀ। ਉਹਦੇ ਵਿੱਚ ਮੇਨ ਫਾਇਰ ਕਰਨ ਵਾਲਾ ਬੰਦਾ ਇਹ ਵਿਕਰਮਜੀਤ ਸਿੰਘ ਹੀ ਸੀ ਜਿਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਤੇ ਉਸ ਐਫ ਆਈ ਆਰ ਦੇ ਵਿੱਚ ਜਿਹੜੀ ਹੈ ਇੱਕ ਹੈਪੀ ਨਾਮ ਦਾ ਬੰਦਾ ਪਹਿਲਾਂ ਨਾਮਜ਼ਦ ਉਹਨਾਂ ਵੱਲੋਂ ਕੀਤਾ ਗਿਆ ਥਾਣਾ ਘਰਿੰਡਾ ਦੀ ਪੁਲਿਸ ਵੱਲੋਂ। ਤੇ ਇਹਦੀ ਪੁੱਛਗਿੱਛ ਤੋਂ ਆਇਆ ਕਿ ਦੂਸਰਾ ਜਿਹੜਾ ਲੜਕਾ ਇਹਦੇ ਨਾਲ ਸੀ ਉਹ ਵੰਸ਼ ਹੈ, ਉਹ ਇਹਦੇ ਨਾਲ ਦੇ ਪਿੰਡਾਂ ਦਾ ਹੀ ਹੈਗਾ, ਉੱਥੋਂ ਦਾ ਘਰਿੰਡੇ ਏਰੀਏ ਦਾ। ਔਰ ਇੱਕ ਰਾਹਗੀਰ ਦੀ ਉਸ ਵਿੱਚ ਡੈਥ ਵੀ ਹੋ ਗਈ ਸੀ ਜਦੋਂ ਇਹ ਫਾਇਰ ਚੱਲ ਰਿਹਾ ਸੀਗਾ। ਸੋ ਇਹ ਮੇਨ ਅਕਿਊਜ਼ਡ ਹੈ ਉਸ ਕੇਸ ਦਾ। ਜਿਹਦਾ ਪਿਛੋਕੜ ਆਪਾਂ ਦੇਖੀਏ, ਬਾਈ ਸਾਲ ਦੀ ਉਮਰ ਹੈ, ਦਸਵੀਂ ਪਾਸ ਹੈ ਤੇ ਮੋਟਰਸਾਈਕਲ ਮਕੈਨਿਕ ਦਾ ਕੰਮ ਕਰਦਾ ਹੈ। ਜਿਹੜਾ ਸਪਲੈਂਡਰ ਮੋਟਰਸਾਈਕਲ ਆ, ਉਹ ਵੀ ਬਰਾਮਦ ਕੀਤਾ ਗਿਆ ਔਰ ਜਿਹੜੇ ਵੈਪਨ ਨੇ, ਬੜੇ ਦੋਨੇ ਸਫਿਸਟੀਕੇਟਡ ਨੇ। ਔਰ ਇਹ ਪਤਾ ਲੱਗਿਆ ਕਿ ਜਿਹੜਾ ਤੀਹ ਬੋਰ ਦਾ, ਜਿਵੇਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਮੈਗਜ਼ੀਨ ਉੱਥੇ ਹੀ ਮੌਕੇ ਤੇ ਉਸ ਦਿਨ ਗਿਰ ਗਿਆ ਸੀਗਾ, ਜੋ ਪੁਲਿਸ ਵੱਲੋਂ ਉੱਥੇ ਬਰਾਮਦ ਕੀਤਾ ਗਿਆ। ਤਾਂ ਹੀ ਜਿਹੜਾ ਤੀਹ ਬੋਰ ਦਾ ਪਿਸਟਲ ਹੈ, ਵਿਦਆਊਟ ਮੈਗਜ਼ੀਨ ਇਹਦੇ ਕੋਲੋਂ ਬਰਾਮਦ ਹੋਇਆ। ਸੋ ਇਹਦੇ 'ਚ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾ ਰਹੀ ਹੈ, because ਜਿਹੜਾ ਨੌਂ ਐਮ ਐਮ ਗਲੌਕ ਤੇ ਤੀਹ ਬੋਰ ਪਿਸਟਲ ਹੈਗਾ, ਇਹ ਅ, ਜ਼ਿਆਦਾਤਰ ਕਨਸਾਈਨਮੈਂਟਸ ਵਿੱਚ ਡਰੋਨ ਰਾਹੀਂ ਪਾਕਿਸਤਾਨ ਤੋਂ ਪੁਸ਼ ਇਨ ਹੋ ਰਿਹਾ ਔਰ ਕਾਫੀ ਅ, ਇਹਦੇ ਤੇ ਇਹਦੀ ਡਿਮਾਂਡ ਹੈਗੀ ਹੈ ਜਿਹੜੇ ਆਰਗੇਨਾਈਜ਼ ਗੈਂਗ ਮੈਂਬਰ ਨੇ। ਸੋ ਮੈਂ ਪੁਲਿਸ ਪਾਰਟੀ ਜਿਹੜੀ ਹੈ ਉਹ ਅ, ਸਾਰੀ ਉਹਨੂੰ ਵੀ ਅਸੀਂ ਇਨਾਮ ਦੇਵਾਂਗੇ ਕਿ ਉਹਨਾਂ ਨੇ ਬੜੀ ਦਲੇਰੀ ਦਾ ਮਾਹੌਲ ਦੇਖਿਆ, ਕਿਉਂਕਿ ਉਹਨਾਂ ਤੇ ਬੜੀ ਸਫਿਸਟੀਕੇਟਡ ਵੈਪਨ ਤੋਂ ਫਾਇਰ ਹੋਇਆ। ਸੋ ਇਹਦੇ ਵਿੱਚ ਵਿਸ਼ਾਲਜੀਤ ਜੀ ਸਾਡੇ ਏਡੀਸੀਪੀ ਇੱਕ, ਏਸੀਪੀ ਜਸਪਾਲ ਜੀ, ਐਸਐਚਓ ਗੇਟ ਹਕੀਮਾ ਇੰਸਪੈਕਟਰ ਮਨਜੀਤ ਔਰ ਇਹ ਸਾਰੀ ਟੀਮ ਜਿਹੜੀ ਹੈ, ਇਹਨਾਂ ਨੂੰ ਅੱਗੇ ਵੀ ਹਦਾਇਤ ਕੀਤੀ ਹੈ ਕਿ ਪੂਰੀ ਇਹਨੂੰ ਇਨ ਡੈਪਥ ਕਰਨਗੇ, ਕਿਉਂਕਿ ਪੰਜ ਕਿਲੋ ਐਡੀ ਵੱਡੀ ਹੀਰੋਇਨ ਦੀ ਖੇਪ, ਉੱਪਰੋਂ ਇੰਨੇ ਸਫਿਸਟੀਕੇਟਡ ਵੈਪਨ ਔਰ ਉੱਪਰੋਂ ਦੋ ਵਾਰੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦਾ ਜਿਹੜਾ ਬੰਦਾ ਕਰ ਰਿਹਾ, ਉੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨਾ ਕ੍ਰਿਮੀਨਲ ਮਾਈਂਡਡ ਹੈ ਔਰ ਕਿੰਨਾ ਨੋਟੋਰੀਅਸ ਇਹ ਔਰ ਹਾਰਡਨਡ ਕ੍ਰਿਮੀਨਲ ਬਣ ਚੁੱਕਿਆ।
ਸਰ, ਪਤਾ ਲੱਗਾ ਕਿ ਇਸ ਇਲਾਕੇ ਦੇ ਵਿੱਚ ਕੀ ਕਰਨ ਦੇ ਲਈ ਆਏ ਸੀ ਜੀ ਇਹ ਨੌਜਵਾਨ?
ਇਹ ਤਾਂ ਬੇਸਿਕਲੀ ਛੁਪ ਛੁਪਦਾ ਫਿਰ ਰਿਹਾ ਸੀ। ਗ- ਜਿਹੜਾ ਮੋਟਰਸਾਈਕਲ ਹੈ, ਉਹ ਵੀ ਵਿਦਆਊਟ ਨੰਬਰ ਸੀਗਾ।
ਸਰ, ਇਹ ਤਾਂ ਪਹਿਲਾਂ ਹੀ ਮਾਮਲੇ ਦਰਜ ਆ ਕੋਈ?
ਪਹਿਲਾਂ ਨਹੀਂ ਕੋਈ ਇਹਦਾ ਅਜੇ ਰਿਕਾਰਡ ਉੱਥੋਂ ਨਹੀਂ ਮਿਲਿਆ। ਛੋਟੀ ਉਮਰ ਦਾ ਲੜਕਾ। ਪਹਿਲਾਂ ਇਹਦਾ ਉਹੀ ਹੋਇਆ ਗਿਆਰਾਂ ਛੇ ਨੂੰ ਘਰਿੰਡਾ ਥਾਣੇ ਦੇ ਵਿੱਚ, ਜਿਸ 'ਚ ਇੱਕ ਬੰਦੇ ਦੀ ਡੈਥ ਹੋ ਗਈ ਸੀ ਔਰ ਪੁਲਿਸ ਪਾਰਟੀ ਤੇ ਇਹਨੇ ਫਾਇਰ ਕੀਤੇ ਸੀ।